ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਅੰਬਾਂ ਦੀ ਖੱਟੀ ਮਿੱਠੀ ਚਟਨੀ। ਕੱਚੇ ਅੰਬ ਲੈਤੇ ਆਪਾਂ। ਅੰਬ ਲੈਤੇ ਆਪਾਂ 1 ਕਿਲੋ। ਅੰਬਾਂ ਨੂੰ ਧੋ ਲਿਆ। ਹੁਣ ਧੋਣ ਤੋਂ ਬਾਅਦ ਇਹਨੂੰ ਆਪਾਂ ਛਿੱਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਅੰਬ ਛਿੱਲ ਲਾਂਗੇ। ਆਪਾਂ ਸਾਰੇ ਅੰਬ ਛਿੱਲ ਲਏ। ਆਪਾਂ ਇਹ ਥੋੜੇ ਅੰਬ ਪਕਾਏ ਆ, ਪਹਿਲਾਂ ਆਪਾਂ ਕੱਚੇ ਲੈਤੇ ਸੀ। ਇਹਦੇ ਨਾਲ ਜਿਹੜੀ ਚਟਨੀ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹੁਣ ਆਪਾਂ ਇਦਾਂ ਦਾ ਕੱਦੂਕਸ ਲੈ ਕੇ, ਆਪਾਂ ਲੈਤਾ ਕੱਦੂਕਸ, ਇਹਦੇ ਵਿੱਚ ਕੱਦੂਕਸ ਕਰ ਲਾਂਗੇ। ਆਪਾਂ ਇਸ ਤਰੀਕੇ ਨਾਲ ਸਾਰੇ ਅੰਬਾਂ ਨੂੰ ਕ੍ਰਸ਼ ਕਰ ਲਾਂਗੇ। ਆਪਣੇ ਸਾਰੇ ਮੈਂਗੋ ਕੱਦੂਕਸ ਹੋ ਗਏ। ਹੁਣ ਆਪਾਂ ਇਹਨੂੰ ਕੱਢ ਲਾਂਗੇ ਪੈਨ ਦੇ ਵਿੱਚ।
ਆਪਾਂ 1 ਕਿਲੋ ਅੰਬ ਲੈਤੇ ਸੀ, ਉਹ 'ਚੋਂ ਗੁਠਲੀਆਂ ਨਿਕਲੀਆਂ 200 ਗ੍ਰਾਮ। ਹੁਣ ਰਹਿ ਗਿਆ ਆਪਣੇ ਕੋਲ 800 ਗ੍ਰਾਮ ਪਲਪ। ਇਹਦੇ ਵਿੱਚ ਆਪਾਂ ਪਾਵਾਂਗੇ 200 ਗ੍ਰਾਮ ਚੀਨੀ, ਅੱਧਾ ਚਮਚ ਨਮਕ ਦਾ, ਥੋੜ੍ਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ 1/4 ਚਮਚ ਕਾਲੀ ਮਿਰਚ, ਕਾਲਾ ਨਮਕ, 1/4 ਚਮਚ ਚਾਟ ਮਸਾਲਾ, 1/4 ਚਮਚ ਪਾਵਾਂਗੇ ਇਹ 'ਚ ਦੇਗੀ ਮਿਰਚ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ 20 ਮਿੰਟ ਵਾਸਤੇ ਰੈਸਟ 'ਤੇ ਰੱਖਤਾ, ਫਿਰ ਇਹਨੂੰ ਪਕਾਵਾਂਗੇ ਤਾਂ ਕਿ ਜਿਹੜੀ ਆਪਣੀ ਚੀਨੀ ਵਗੈਰਾ ਉਹ ਮੈਲਟ ਹੋ ਜੇ, ਛੇਤੀ ਆਪਣੀ ਚਟਣੀ ਬਣ ਜਾਵੇ। ਇਹ ਆਪਾਂ ਅੰਬ ਨੂੰ ਕੱਦੂਕਸ ਕਰਕੇ ਅੰਬਾਂ ਨੂੰ ਉਹਦੇ ਵਿੱਚ ਸਾਰੇ ਮਸਾਲੇ ਐਡ ਕਰਕੇ ਰੱਖਤਾ ਸੀ। ਹੁਣ 2 ਤੋਂ 2.5 ਘੰਟੇ ਹੋ ਗਏ, ਆਪਾਂ ਅੱਧਾ ਘੰਟੇ ਤੋਂ ਵੱਧ ਹੀ ਰੈਸਟ ਮਿਕਸ ਹੋਣ ਵਾਸਤੇ ਰੱਖਿਆ। ਹੁਣ ਆਪਾਂ ਰੱਖਤਾ ਇਹਨੂੰ ਗੈਸ 'ਤੇ। ਆਪਾਂ ਇਹਨੂੰ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹਦਾ ਪਾਣੀ ਬਿਲਕੁਲ ਸੁੱਕ ਨਹੀਂ ਉੱਡ ਨਹੀਂ ਜਾਂਦਾ। ਇਸ ਤਰੀਕੇ ਨਾਲ ਬਣੀ ਹੋਈ ਅੰਬਾਂ ਦੀ ਚਟਣੀ ਕਾਫੀ ਟਾਈਮ ਤੱਕ ਲੰਘ ਜਾਂਦੀ ਹੈ, 4 ਤੋਂ 5 ਮਹੀਨੇ ਤੱਕ। ਆਪਾਂ ਇਹਦੇ ਵਿੱਚ ਐਡ ਕਰਾਂਗੇ ਕਲੌਂਜੀ।
ਜਿਹੜੀ ਚੀਨੀ ਆਪਾਂ ਪਹਿਲਾਂ ਪਾ ਕੇ ਰੱਖੀ ਸੀ, ਉਹਦੇ ਨਾਲ ਉਹ ਖੁਰ ਗਈ ਚੰਗੀ ਤਰ੍ਹਾਂ, ਵਿੱਚ ਮਿਕਸ ਹੋ ਗਈ। ਉਹਦੇ ਨਾਲ ਆਪਣੀ ਜਿਹੜੀ ਚਟਨੀ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜੂਗੀ। ਮੇਰੇ ਬਹੁਤ ਸਾਰੀਆਂ ਭੈਣਾਂ ਗੁੜ ਪਾ ਲੈਂਦੀਆਂ, ਗੁੜ ਨਾਲ ਬਾਅਦ 'ਚੋਂ ਇਹਦਾ ਹੋਰ ਹੀ ਟੇਸਟ ਹੋ ਜਾਂਦਾ। ਆਪਾਂ ਨੂੰ ਹਿਲਾਈ ਜਾਂਦੇ ਰਹਿਣਾ ਚਾਹੀਦਾ ਵਿੱਚ ਵਿੱਚ, ਤਾਂ ਕਿ ਜਿਹੜੀ ਆਪਣੀ ਚਟਣੀ ਆ ਉਹ ਨੀਚੇ ਨਾ ਲੱਗੇ। ਜੇਕਰ ਆਪਾਂ ਕੱਦੂਕਸ ਕਰਕੇ ਅੰਬ ਨੂੰ ਤੇ ਸਾਰੇ ਮਸਾਲੇ ਇਸੇ ਤਰੀਕੇ ਸਾਰਾ ਕੁਝ ਰੈਡੀ ਕਰਕੇ ਫਰਿੱਜ ਦੇ ਵਿੱਚ 15 ਘੰਟੇ ਵਾਸਤੇ ਰੱਖ ਦਈਏ, ਤਾਂ ਉਹ ਵਾਲੀ ਚਟਨੀ ਸਾਲ ਤੋਂ ਡੇਢ ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਕਿਉਂਕਿ ਉਸ ਤਰੀਕੇ ਨਾਲ ਜਿੰਨੇ ਵੀ ਮਸਾਲੇ ਆ ਉਹ ਸਾਰੇ ਅੰਬ ਦੇ ਵਿੱਚ ਰਚ ਜਾਂਦੇ ਆ। ਉਹਦੇ ਵਾਸਤੇ ਜਿਹੜਾ ਅੰਬ ਆ ਉਹ ਥੋੜ੍ਹਾ ਕੱਚਾ ਲੈਣਾ ਪੈਂਦਾ। ਇਹ ਆਪਾਂ ਅੱਧੇ ਅੰਬ ਕੱਚੇ ਤੇ ਅੱਧੇ ਪੱਕੇ ਦੀ ਬਣਾਈ ਆ। ਹਜੇ ਬਹੁਤ ਸਾਰਿਆਂ ਭੈਣਾਂ ਨੂੰ ਇਹ ਹੋ ਜਾਂਦਾ ਕਿ ਹੁਣ ਅੰਬ ਪੱਕ ਗਏ, ਇਹਦੀ ਚਟਨੀ ਵਧੀਆ ਨਹੀਂ ਬਣੀ। ਇਹਦੀ ਚਟਨੀ ਤਾਂ ਉਦੋਂ ਵੀ ਜ਼ਿਆਦਾ ਵਧੀਆ ਬਣਦੀ ਆ। ਦੇਖੋ ਇਹਦਾ ਕਲਰ ਕਿੰਨਾ ਸੋਹਣਾ, ਇਹਦੇ ਵਿੱਚ ਆਪਾਂ ਹਲਦੀ ਕੁਛ ਨਹੀਂ ਪਾਇਆ, ਕੋਈ ਕਲਰ ਨਹੀਂ ਪਾਇਆ। ਆਪਾਂ ਅੱਧਾ ਚਮਚ ਪਾ ਦਾਂਗੇ ਕਲੌਂਜੀ ਦਾ। ਤੁਸੀਂ ਇਹਦੇ ਵਿੱਚ ਅੰਬ ਦੇ ਅਚਾਰ ਦਾ ਮਸਾਲਾ ਵੀ ਪਾ ਸਕਦੇ ਹੋ, ਪਰ ਆਪਾਂ ਪਾਵਾਂਗੇ ਇਕੱਲੀ ਕਲੌਂਜੀ ਨਾਲ, ਬਹੁਤ ਜ਼ਿਆਦਾ ਟੇਸਟੀ ਬਣਦਾ। ਮਗਜ਼ ਕਦੇ ਵੀ ਨਹੀਂ ਪਾਉਣੇ। ਜਦੋਂ ਆਪਾਂ ਮਗਜ਼ ਪਾ ਦਿੰਦੇ ਹਾਂ, ਉਹਦੇ ਨਾਲ ਥੋੜ੍ਹੀ ਦੇਰ ਬਾਅਦ ਇਹਨੂੰ ਉੱਲੀ ਫੰਗਸ ਪੈਣੀ ਸ਼ੁਰੂ ਹੋ ਜਾਂਦੀ ਆ। ਬਹੁਤ ਸਾਰੀਆਂ ਭੈਣਾਂ ਡਰਾਈ ਫਰੂਟ ਪਾ ਲੈਂਦੇ ਆ, ਪਰ ਉਹ ਲੰਬਾ ਟਾਈਮ ਨਹੀਂ ਰੱਖਦੀ, ਚਟਣੀ ਖਰਾਬ ਹੋ ਜਾਂਦੀ ਛੇਤੀ।
ਆਪਾਂ ਨੂੰ ਹੋ ਗਏ 7 ਤੋਂ 8 ਮਿੰਟ ਰੱਖੇ ਇਹਨੂੰ। ਇਹ 12-13 ਮਿੰਟਾਂ ਵਿੱਚ ਇਸ ਤਰੀਕੇ ਨਾਲ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਪੱਕੇ ਹੋਏ ਅੰਬਾਂ ਦੀ ਚਟਨੀ ਜਲਦੀ ਬਣਦੀ ਹੈ ਕੱਚੇ ਅੰਬਾਂ ਦੀ ਚਟਨੀ ਨਾਲੋਂ। ਲਓ ਜੀ, ਆਪਣੀ ਚਟਨੀ ਹੋ ਗਈ ਤਿਆਰ। ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ, ਨੋਟੀਫਿਕੇਸ਼ਨ ਵਾਲੇ ਬਟਨ ਤੇ ਕਲਿੱਕ ਕਰ ਲੈਣਾ ਤਾਂ ਕਿ ਜਿਹੜੀ ਨਵੀਂ ਵੀਡੀਓ ਪਵੇ ਉਹ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਗੈਸ ਕਰਤਾ ਬੰਦ, ਨਹੀਂ ਇਹ ਚਾਸ ਆ ਜਿਹੜੀ ਉਹ ਜ਼ਿਆਦਾ ਚਿੜੀ ਬਣ ਜੂਗੀ। ਇਹ ਆਪਣੀ ਚਟਣੀ ਚਿੜੀ ਬਣ ਜੂ, ਜਿਹੜੀ ਖੰਡ ਦੀ ਚੀਨੀ ਪਾਈ ਆ ਉਹਦੀ ਚਾਸ ਬਣ ਜਾਣੀ ਆ।